ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਤਾਜੀ ਸੂਈ ਵੀ ਬਿਲਕੁਲ ਤੇ ਇੱਕ ਬਈ ਗੱਬਣ ਵੈੜ ਆ। ਆਓ ਪੁੱਛ ਲੈਂਦੇ ਆ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਜੀ।
ਠੀਕ ਹੈ ਜੀ।
ਚਲੋ ਵਧੀਆ ਵਧੀਆ ਚੱਲਦਾ ਕੰਮ ਕਾਰ?
ਹਾਂਜੀ ਹਾਂਜੀ।
ਠੀਕ ਆ, ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬੱਗਾ ਸਿੰਘ ਹੈ ਜੀ, ਪਿੰਡ ਛੰਨਾ ਗੁਲਾਬ ਸਿੰਘ ਵਾਲਾ ਜੀ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ, ਨੇੜੇ ਪਿੰਡ ਭਦੌੜ, ਇੱਧਰ ਭਾਈ ਰੂਪਾ ਜੀ, ਭਾਈ ਰੂਪੇ ਵਾਲੀ ਸੜਕ ਦੇ ਖੇਤ ਦੇ ਵਿੱਚ ਘਰ ਆ।
ਹੂੰ ਠੀਕ ਹੈ ਜੀ। ਠੀਕ ਹੈ ਜੀ। ਤਪਾ ਨੇੜੇ ਪਿੰਡ ਬਈ? ਹੂੰ ਠੀਕ ਆ, ਮੋਬਾਈਲ ਨੰਬਰ ਬੋਲੋ ਬਾਈ।
ਚੁਰਾਨਵੇਂ ਛੇ ਸੌ ਚਾਲੀ ਜੀ, ਚੁਰੰਜਾ ਇੱਕ ਸੌ ਅਠਾਨਵੇਂ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਟੌਪ ਬਰੀਡ ਦੀ ਬੈਠਦੇ ਨੇ, ਕਿਹੜਾ ਸੂਆ ਸੂਈ ਆ?
ਇਹ ਪਹਿਲਾ ਸੂਆ ਸੂਈ ਹੈ ਡਾਕਟਰ ਸਾਹਿਬ।
ਪਹਿਲਾ ਸੂਆ।
ਹਾਂਜੀ, ਇਹ ਰਾਤ ਬਾਰਾਂ ਕੁ ਵਜੇ ਸੂਈ ਹੈ ਜੀ।
ਕਦੋਂ ਸੂਈ ਆ ਬਾਈ? ਰਾਤ ਬਾਰਾਂ ਵਜੇ।
ਹਾਂਜੀ, ਬੱਸਾ ਜੀ।
ਬੱਚਾ ਕੀ ਦੇਤਾ ਬਾਈ? ਬੱਚਾ ਦੇਤਾ ਹੈ।
ਹਾਂਜੀ ਹਾਂਜੀ, ਜੇ ਰਹੋ ਪਈ ਹੈ ਜੀ।
ਤੇ ਜੇਰ ਪੈ ਗਈ ਇਹਦੀ ਬਾਈ? ਅੱਛਾ, ਜੇਰ ਬਾਈ ਆ ਬੱਠਲ 'ਚ ਰੱਖੀ ਬੈਠਾ। ਓਕੇ ਆ ਬਾਈ। ਤੇ ਕਿੰਨਾ ਬੋਲਾ ਕੱਢਿਆ ਫਿਰ ਇਹਦਾ?
ਬੋਲਾ ਤੜਕੇ ਕੱਢਿਆ ਜੀ ਇਹਦੇ ਚਾਰ ਪੰਜ ਲੀਟਰ
ਠੀਕ ਆ, ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਦੁੱਧ ਜੀ। ਦੇਖੋ ਮੇਰੇ ਹਿਸਾਬ 'ਚ ਤਾਂ ਅਠਾਰਾਂ ਉੱਨੀ ਕਿਲੋ ਦੁੱਧ ਕੱਢਣਾ ਚਾਹੀਦਾ ਬੈੜ ਨੂੰ।
ਹੂੰ ਠੀਕ ਆ। ਫੇਸ ਬੜਾ ਪਿਆਰਾ ਹਨਾ, ਛੋਟੇ ਛੋਟੇ ਸਿੰਗ ਜ਼ਰੂਰ ਆ।
ਹਾਂਜੀ ਹਾਂਜੀ,
ਊਂ ਠੰਡੀ ਆ ਬਾਈ?
ਜਮਾਂ ਸੀਲ ਠੰਡੀ ਹੈ ਜੀ, ਜਿਵੇਂ ਮਰਜ਼ੀ।
ਦਿਖਾ ਦੇ ਬਾਈ ਫੇਸ ਉਰੇ ਨੂੰ ਦਿਖਾ ਦੇ ਮਾੜਾ ਫੇਸ ਕਰ ਦੇ। ਫੇਸ ਕਰਮ ਵਾਲੀ ਦਾ ਬੜਾ ਪਿਆਰਾ ਲੈ ਦੇਖੋ ਬਈ, ਡੱਬ ਡੁੱਬ ਮੂੰਹ ਤੇ ਬਹੁਤ ਚੰਗਾ। ਹੋਰ
ਬਸ ਸਿੰਘ ਆਈ ਜਮਾਂ, ਜਾਤ ਪੱਖੋਂ ਦੇਖੋ ਭੋਰਾ ਵੀ ਨਹੀਂ ਜਮਾਂ।
ਨਾ ਸਿੰਗ ਵੀ ਨਾਲ ਆ ਕੰਮ ਹੀ ਆ, ਥੋੜੇ ਥੋੜੇ ਸਿੰਗ ਨੇ।
ਹਾਂਜੀ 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 ਹਾਂਜੀ,
ਫਰੰਟ ਫਰੰਟ ਬੈਠਦਾ ਬਹੁਤ ਚੰਗਾ। ਖੋਲ ਦੇ ਬਾਈ ਤੋਰ ਲੈ।
ਜਿਵੇਂ ਮਰਜ਼ੀ ਹੱਥ ਫੇਰੀ ਕਰੀ ਚਲੋ ਜੀ।
ਠੰਡੀ ਪੂਰੀ ਆ?
ਹਾਂਜੀ ਹਾਂਜੀ, ਜਮਾਂ ਵਾਸਤਾ ਵੀ ਨਹੀਂ ਕੋਈ ਬੈੜ।
ਠੀਕ ਆ, ਠੰਡੀ ਠੁੰਡੀ ਪੂਰੀ ਆ। ਲੈ ਬਾਈ ਮੈਂ ਕਹਿੰਦਾ ਕਿਆ ਬਾਤ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ।
ਹਾਂਜੀ,
ਕੱਲਾ ਕੱਲਾ ਥਣ ਬਈ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਪੀੜੀ ਦੇ ਪਾਵੇ ਵਰਗੇ ਥਣ ਆ ਬਾਈ। ਚਵਾਈ ਚੂਈ ਕਿਵੇਂ ਆ?
ਜਮਾਂ ਇੱਕ ਨੰਬਰ ਆ ਡਾਕਟਰ।
ਠੀਕ ਆ, ਚਵਾਈ ਵੀ ਬਾਈ ਕਹਿੰਦਾ ਇੱਕ ਨੰਬਰ ਆ। ਫੁੱਲ ਕੱਦ ਆ, ਠੀਕ ਆ ਬਾਈ, ਕੋਈ ਛੋਟਾ ਕੱਦ ਨਹੀਂ ਗਾ, ਕੱਦ ਵੀ ਚੰਗਾ ਗਾ ਬੈਠਦਾ। ਬਾਕੀ ਥਣ ਵੀ ਚੰਗਾ ਲੱਗਿਆ, ਗੁਲਾਬੀ ਥਣ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਤੋਰਾ ਤਾਰਾ ਵੀ ਬੈਠਦਾ ਚੰਗਾ ਗਾ ਬਾਈ। ਦੁੱਧ ਵੀ ਚੰਗਾ ਪਾ ਦੂ ਤੇ ਸੂਈ ਸਵਾਈ ਆ। ਆਰਡਰ ਬਾਈ ਕਮਾਲ ਦਾ, ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਲਾ ਕੱਲਾ ਥਣ ਦੇਖੋ ਬਈ, ਕਿਆ ਬਾਤ ਆ। ਚਵਾਈ ਬਹੁਤ ਚੰਗੀ ਹੈ ਫਿਰ।
ਹਾਂਜੀ ਹਾਂਜੀ, ਚਵਾਈ ਦਾ ਇੱਕ ਨੰਬਰ ਹੀ ਡਾਕਟਰ ਸਾਹਿਬ।
ਠੀਕ ਆ, ਤੇ ਮੁੱਲ ਕੀ ਆ ਬਾਈ ਫਿਰ ਇਹਦਾ?
ਮੁੱਲ ਫੋਨ ਤੇ ਹੋਊਗਾ ਡਾਕਟਰ ਸਾਹਿਬ।
ਜਾਇਜ਼ ਹੋਊ ਜਮਾ?
ਹਾਂਜੀ,
ਠੀਕ ਆ, ਮੁੱਲ ਆ ਜਿਹੜਾ ਇਹਦਾ ਫੋਨ ਤੇ ਹੋਊਗਾ, ਮੁੱਲ ਆ ਜਿਹੜਾ ਬੈਡ ਦੇ ਹਿਸਾਬ ਨਾਲ ਜਾਇਜ਼ ਹੋਊਗਾ। ਅੱਗੇ ਤੋਂ ਵੀ ਆਰਡਰ ਦੇਖੋ ਬਾਈ, ਕਿਆ ਬਾਤ ਆ। ਮੂਹਰ ਨੂੰ ਵੀ ਗਿੱਠ ਲੇਵਾ ਰੱਖਦੀ ਹੈ, ਕੱਲਾ ਕੱਲਾ ਥਣ, ਪੂਰੀ ਗੈਪ ਤੇ ਥਣ ਲੱਗਿਆ ਵਾ ਬਾਈ, ਚੰਗੀ ਆ ਬੈਡ। ਅੱਗੇ ਭਰਾ ਦੋ ਨੰਬਰ ਤੇ ਕਿਹੜਾ ਸੂਆ ਸੂੰਦੀ ਆ?
ਇਹ ਵੀ ਪਹਿਲਾ ਸੂਏ ਇਹ ਸੂੰਦੀ ਆ ਬੈੜ, ਮੂੰਹੋਂ ਚਾਰ ਦੰਦ ਦਾ ਡਾਕਟਰ।
ਕਿੰਨੇ ਦਿਨ ਲੈਂਦੀ ਆ ਬਾਈ? ਕਿੰਨੇ ਦਿਨ ਲੈਂਦੀ ਆ ਬਾਈ?
ਦਿਨ ਲੈ ਜੂ ਇਹ ਚਾਰ ਤੋਂ ਪੰਜ।
ਚਾਰ ਤੋਂ ਪੰਜ ਦਿਨ ਲੈਂਦੀ ਆ।
ਹਾਂਜੀ
ਮੂੰਹੋਂ ਚਾਰ ਦੰਦ, ਫੇਸ ਬੜਾ ਪਿਆਰਾ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਬਹੁਤ ਆ, ਚਮਕ ਚਮਕ ਪੂਰੀ ਆ ਬਈ। ਥਣ ਬੜਾ ਕਮਾਲ ਦਾ ਲੱਗਿਆ, ਬਹੁਤ ਚੰਗਾ ਥਣ ਲੱਗਿਆ ਹਨਾ ਬਈ।
ਹਾਂਜੀ ਹਾਂਜੀ,
ਹੂੰ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਆਰਡਰ ਦੀ ਕੁਆਲਿਟੀ ਬਈ ਕਮਾਲ ਦੀ ਆ। ਕੱਚੀ ਕੱਚੀ ਆ, ਹਜੇ ਦਿਨ ਲੈਂਦੀ ਆ। ਖੋਲ ਦੇ ਬਈ, ਤੋੜ ਕੇ ਦਿਖਾ ਦੇ।
ਉਹਦੇ ਨੂੰ ਅਡਰ ਦੀ ਕੁਆਲਿਟੀ ਜਿਹੜੀ ਨੇ ਵਧੀਆ ਤਿਆਰ ਕਰ ਲੈਣੀ ਹੈ। ਕਿੰਨਾ ਦੁੱਧ ਦੇ ਦੂ ਐਸਟੀਮੇਟ?
ਦੁੱਧ ਡਾਕਟਰ ਇਹਨੂੰ ਬੈੜ ਨੂੰ ਪੱਚੀ ਛੱਬੀ ਲੀਟਰ ਪਾਉਣਾ ਚਾਹੀਦਾ।
ਹੂੰ ਠੀਕ ਆ। ਹੂੰ, ਚੰਗੀ ਬਹੁਤ ਆ ਨਾ ਬੈੜ।
ਹਾਂਜੀ ਹਾਂਜੀ, ਜਾਤ ਪੱਖੋਂ ਬੈੜ ਬਹੁਤ ਚੰਗੀ ਆ, ਤੋਰਾ ਤਾਰਾ ਬੈੜ ਦਾ।
ਹੂੰ, ਸਹੀ ਗੱਲ। ਹੂੰ, ਤੋਰਾ ਤਾਰਾ ਫੁੱਲ ਚੰਗਾ, ਰੰਗ ਰੂਪ ਬਹੁਤ ਚੰਗਾ, ਉੱਪਰੋਂ ਵੀ ਪੱਧਰ ਆ ਵੈੜ, ਬਾਕੀ ਦੰਦਾਂ 'ਚ ਵੈੜ ਆ। ਥਣ ਬੜਾ ਕਮਾਲ ਦਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ, ਪੂਰੇ ਗੈਪ ਤੇ ਲੱਗੇ ਹੋਏ ਬਈ। ਤੇ ਮੁੱਲ ਬਾਈ ਇਹਦਾ ਵੀ ਫੋਨ ਤੇ ਹੋ ਜਾ?
ਮੁੱਲ ਫੋਨ ਤੇ ਹੋਊਗਾ ਡਾਕਟਰ।
ਜਾਇਜ਼ ਹੋਊਗਾ?
ਹਾਂਜੀ ਹਾਂਜੀ, ਮੁੱਲ ਜਾਇਜ਼ ਹੁੰਦਾ ਜੀ, ਵੇਚਣ ਵੂਚਣ ਵਾਲੇ ਬੰਦੇ ਲੈ ਜਾਂਦੇ ਆ ਜੀ।
ਠੀਕ ਆ, ਠੀਕ ਆ।
ਹਾਂ, ਸੀਲ ਠੰਡੀ ਆ ਡਾਕਟਰ, ਜਿਵੇਂ ਮਰਜ਼ੀ ਹੱਥ ਫੇਰੀ ਕਰੀ ਚੱਲ ਬੈਠ ਦੇ, ਕੋਈ ਵਾਸਤਾ ਵੀ ਨਹੀਂ ਲੈ ਹਾਂ, ਜਿਵੇਂ ਮਰਜ਼ੀ।
ਹੂੰ, ਆਰਡਰ ਬੜਾ ਕਮਾਲ ਨਾਲ। ਹੂੰ, ਲੈ ਪੂਰੀ ਠੰਡੀ ਸੀਲ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ। ਲੇਵਾ ਦੇਖੋ, ਢਿੱਲਾਂ ਦਿਖਾ, ਬਰੀਕੀ ਬਰੂਕੀ ਚ ਬਹੁਤ ਆ ਲੇਵਾ।
ਆ ਢਿੱਲਾਂ ਦੇਖੋ ਡਾਕਟਰ, ਐਂ ਆ ਜਮਾ। ਹਾਂ ਹਾਂ, ਰਬੜ ਵਰਗਾ ਲੇਵਾ ਜਮਾ।
ਕਿਆ ਬਾਤ ਆ ਬਈ ਸਾਰੀਆਂ। ਹੂੰ, ਮੁੱਠੀ ਵਾਲਾ ਥਣ ਦੇ ਸਕਦੇ, ਪੂਰੇ ਗੈਪ ਤੇ ਥਣ, ਸਾਈਜ਼ ਥਣ ਦਾ ਬਾਈ ਬਹੁਤ ਚੰਗਾ, ਚਵਾਈ ਕਰਮ ਵਾਲੀ ਦੀ ਬਹੁਤ ਚੰਗੀ ਨਿਕਲੂਗੀ। ਮੁੱਲ ਆ ਬਾਈ ਕਹਿੰਦਾ ਜਾਇਜ਼ ਹੋਣਗੇ, ਮੁੱਲ ਆ ਜਿਹੜੇ ਫੋਨ ਤੇ ਹੋਣਗੇ।
ਚਾਰ ਦੰਦ ਦਾ ਮੂੰਹੋਂ ਵੀ ਡਾਕਟਰ।
ਮੂੰਹੋਂ ਵੀ ਚਾਰ ਦੰਦ ਹੀ ਹੈਗੀ।
ਹਾਂਜੀ।
ਤੇ ਕਿਸੇ ਵੀਰ ਦੇ ਬਾਈ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।